ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਇਸ ਵਕਤ ਹੜ੍ਹਾਂ ਦੀ ਮਾਰ ਹੇਠ ਜੂਝ ਰਿਹਾ ਹੈ। ਹਰ ਪਾਸੇ ਹੜ੍ਹ ਹੀ ਹੜ੍ਹ ਆਏ ਹੋਏ ਨੇ। ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਏਰੀਏ ਦੇ ਵਿੱਚ ਜੇ ਜੇ ਗੱਲ ਗੱਲ ਕਰੀਏ ਤਾਂ ਉਸ ਤੋਂ ਬਾਅਦ ਜੇਕਰ ਅਸੀਂ ਸੁਲਤਾਨਪੁਰ ਲੋਧੀ ਏਰੀਏ ਦੀ ਗੱਲ ਕਰੀਏ ਤਾਂ ਹਰ ਪਾਸੇ ਇਸ ਵਕਤ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ। ਤਾਂ ਹਰ ਵਿਅਕਤੀ ਅੱਗੇ ਜਾ ਕੇ ਸੇਵਾ ਕਰਦਾ ਪਿਆ ਹੈ। ਜਿਹੜੇ ਵੀ ਵਿਅਕਤੀ ਹੜ੍ਹ ਦੇ ਨਾਲ ਜੂਝ ਰਹੇ ਨੇ, ਜੋ ਵੀ ਹੜ੍ਹ ਪੀੜਤ ਨੇ, ਅੱਗੇ ਜਾ ਕੇ ਹਰ ਵਿਅਕਤੀ, ਹਰ ਫਾਊਂਡੇਸ਼ਨ ਉੱਥੇ ਜਾ ਕੇ ਹੜ੍ਹ ਪੀੜਤਾਂ ਦੀ ਸਹਾਇਤਾ ਕਰਦੀ ਪਈ ਹੈ। ਤਾਂ ਉੱਥੇ ਹੀ ਪੰਜਾਬੀ ਗਾਇਕ ਵੀ ਕਿਸੇ ਨਾਲੋਂ ਘੱਟ ਨਹੀਂ। ਪੰਜਾਬੀ ਗਾਇਕ Preet Harpal ਨੇ ਵੀ ਗੁਰਦਾਸਪੁਰ ਦੇ ਪਿੰਡ Baupur ਜੱਟਾਂ ਵਿੱਚ ਜਾ ਕੇ ਸੇਵਾ ਸਾਂਭ ਲਈ ਹੈ। ਉੱਥੇ ਜਾ ਕੇ ਉਹਨਾਂ ਨੇ ਚਾਹ ਪਕੌੜਿਆਂ ਦਾ ਲੰਗਰ ਲਾ ਦਿੱਤਾ ਹੈ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕੁਝ ਸਟੋਰੀਆਂ ਜਿਹੜੀਆਂ ਸਾਂਝੀਆਂ ਕੀਤੀਆਂ ਗਈਆਂ ਨੇ ਇੰਸਟਾਗ੍ਰਾਮ ਤੋਂ Preet Harpal ਨੇ, ਉਹਨਾਂ ਨੇ ਜਿਹੜੀਆਂ ਸਟੋਰੀਜ਼ ਸਾਂਝੀਆਂ ਕੀਤੀਆਂ ਉਸ ਦੇ ਵਿੱਚ ਲਿਖਿਆ ਹੈ ਕਿ ਅੱਜ ਤੇ ਕੱਲ ਦੋ ਦਿਨ ਗੁਰੂ ਘਰ ਕਾ ਲੰਗਰ ਵਰਤਿਆ ਜਾਏਗਾ ਪਿੰਡ Baupur ਜੱਟਾਂ 'ਚ। ਸਭ ਦੇ ਭਲੇ ਦੀ ਅਰਦਾਸ, ਵਾਹਿਗੁਰੂ ਮਿਹਰ ਕਰੇ ਮੇਰੇ ਪੰਜਾਬ ਤੇ, ਕਿਹਦੀ ਨਜ਼ਰ ਲੱਗ ਗਈ ਹੈ ਇਹਦੀ ਨਜ਼ਰ ਉਤਾਰੋ। ਤਾਂ ਇੱਕ ਪੋਸਟ Preet Harpal ਨੇ ਸਾਂਝੀ ਕੀਤੀ ਹੈ ਔਰ ਸਟੋਰੀਜ਼ ਵੀ ਤੁਸੀਂ ਦੇਖ ਸਕਦੇ ਹੋ। Baupur ਜੱਟਾਂ ਪਿੰਡ ਜਾ ਕੇ Preet Harpal ਨੇ ਮੋਰਚਾ ਸਾਂਭ ਲਿਆ ਹੈ। ਉੱਥੇ ਜਾ ਕੇ ਚਾਹ ਪਕੌੜਿਆਂ ਦਾ ਲੰਗਰ ਲਾ ਦਿੱਤਾ ਹੈ। ਦੋ ਦਿਨ ਇਹ ਲੰਗਰ ਚੱਲੇਗਾ। ਉਹਨਾਂ ਨੇ ਇਨਫੋਰਮੇਸ਼ਨ ਵੀ ਦਿੱਤੀ ਹੈ ਕਿ ਦੋ ਦਿਨ ਇਹ ਜਿਹੜਾ ਗੁਰੂ ਕਾ ਲੰਗਰ ਚੱਲੇਗਾ। ਤੇ ਸਟੋਰੀਜ਼ ਵੀ ਤੁਸੀਂ ਦੇਖ ਸਕਦੇ ਹੋ ਜਿਸ ਦੇ ਵਿੱਚ Preet Harpal ਮੀਂਹ ਦੇ ਵਿੱਚ ਹੀ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਸਟੋਰੀਜ਼ ਜਿਹੜੀਆਂ ਇੰਸਟਾਗ੍ਰਾਮ ਤੇ ਸਾਂਝੀਆਂ ਕੀਤੀਆਂ ਨੇ। ਹਰ ਪੰਜਾਬੀ ਗਾਇਕ ਅੱਗੇ ਆ ਕੇ ਮੋਰਚਾ ਸਾਂਭਦਾ ਪਿਆ ਤੇ ਉੱਥੇ ਹੀ Preet Harpal ਨੇ ਅੱਗੇ ਆ ਕੇ ਮੋਰਚਾ ਸਾਂਭਿਆ ਤੇ ਗੁਰਦਾਸਪੁਰ ਦੇ ਪਿੰਡ ਦੇ ਪਿੰਡ Baupur ਜੱਟਾਂ ਜਾ ਕੇ ਲੰਗਰ ਲਾ ਦਿੱਤਾ। ਹੜ੍ਹ ਪੀੜਤ ਜਿੰਨੇ ਵੀ ਉੱਥੇ ਵਿਅਕਤੀ ਨੇ ਉੱਥੇ ਜਾ ਕੇ ਉਹਨਾਂ ਦੀ ਸਹਾਇਤਾ ਕਰਦੇ ਪਏ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਇਸ ਵਕਤ ਹੜ੍ਹਾਂ ਦੀ ਮਾਰ ਹੇਠ ਜੂਝ ਰਿਹਾ ਹੈ। ਹਰ ਪਾਸੇ ਹੜ੍ਹ ਹੀ ਹੜ੍ਹ ਆਏ ਹੋਏ ਨੇ। ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਏਰੀਏ ਦੇ ਵਿੱਚ ਜੇ ਜੇ ਗੱਲ ਗੱਲ ਕਰੀਏ ਤਾਂ ਉਸ ਤੋਂ ਬਾਅਦ ਜੇਕਰ ਅਸੀਂ ਸੁਲਤਾਨਪੁਰ ਲੋਧੀ ਏਰੀਏ ਦੀ ਗੱਲ ਕਰੀਏ ਤਾਂ ਹਰ ਪਾਸੇ ਇਸ ਵਕਤ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ। ਤਾਂ ਹਰ ਵਿਅਕਤੀ ਅੱਗੇ ਜਾ ਕੇ ਸੇਵਾ ਕਰਦਾ ਪਿਆ ਹੈ। ਜਿਹੜੇ ਵੀ ਵਿਅਕਤੀ ਹੜ੍ਹ ਦੇ ਨਾਲ ਜੂਝ ਰਹੇ ਨੇ, ਜੋ ਵੀ ਹੜ੍ਹ ਪੀੜਤ ਨੇ, ਅੱਗੇ ਜਾ ਕੇ ਹਰ ਵਿਅਕਤੀ, ਹਰ ਫਾਊਂਡੇਸ਼ਨ ਉੱਥੇ ਜਾ ਕੇ ਹੜ੍ਹ ਪੀੜਤਾਂ ਦੀ ਸਹਾਇਤਾ ਕਰਦੀ ਪਈ ਹੈ। ਤਾਂ ਉੱਥੇ ਹੀ ਪੰਜਾਬੀ ਗਾਇਕ ਵੀ ਕਿਸੇ ਨਾਲੋਂ ਘੱਟ ਨਹੀਂ। ਪੰਜਾਬੀ ਗਾਇਕ Preet Harpal ਨੇ ਵੀ ਗੁਰਦਾਸਪੁਰ ਦੇ ਪਿੰਡ Baupur ਜੱਟਾਂ ਵਿੱਚ ਜਾ ਕੇ ਸੇਵਾ ਸਾਂਭ ਲਈ ਹੈ। ਉੱਥੇ ਜਾ ਕੇ ਉਹਨਾਂ ਨੇ ਚਾਹ ਪਕੌੜਿਆਂ ਦਾ ਲੰਗਰ ਲਾ ਦਿੱਤਾ ਹੈ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕੁਝ ਸਟੋਰੀਆਂ ਜਿਹੜੀਆਂ ਸਾਂਝੀਆਂ ਕੀਤੀਆਂ ਗਈਆਂ ਨੇ ਇੰਸਟਾਗ੍ਰਾਮ ਤੋਂ Preet Harpal ਨੇ, ਉਹਨਾਂ ਨੇ ਜਿਹੜੀਆਂ ਸਟੋਰੀਜ਼ ਸਾਂਝੀਆਂ ਕੀਤੀਆਂ ਉਸ ਦੇ ਵਿੱਚ ਲਿਖਿਆ ਹੈ ਕਿ ਅੱਜ ਤੇ ਕੱਲ ਦੋ ਦਿਨ ਗੁਰੂ ਘਰ ਕਾ ਲੰਗਰ ਵਰਤਿਆ ਜਾਏਗਾ ਪਿੰਡ Baupur ਜੱਟਾਂ 'ਚ। ਸਭ ਦੇ ਭਲੇ ਦੀ ਅਰਦਾਸ, ਵਾਹਿਗੁਰੂ ਮਿਹਰ ਕਰੇ ਮੇਰੇ ਪੰਜਾਬ ਤੇ, ਕਿਹਦੀ ਨਜ਼ਰ ਲੱਗ ਗਈ ਹੈ ਇਹਦੀ ਨਜ਼ਰ ਉਤਾਰੋ। ਤਾਂ ਇੱਕ ਪੋਸਟ Preet Harpal ਨੇ ਸਾਂਝੀ ਕੀਤੀ ਹੈ ਔਰ ਸਟੋਰੀਜ਼ ਵੀ ਤੁਸੀਂ ਦੇਖ ਸਕਦੇ ਹੋ। Baupur ਜੱਟਾਂ ਪਿੰਡ ਜਾ ਕੇ Preet Harpal ਨੇ ਮੋਰਚਾ ਸਾਂਭ ਲਿਆ ਹੈ। ਉੱਥੇ ਜਾ ਕੇ ਚਾਹ ਪਕੌੜਿਆਂ ਦਾ ਲੰਗਰ ਲਾ ਦਿੱਤਾ ਹੈ। ਦੋ ਦਿਨ ਇਹ ਲੰਗਰ ਚੱਲੇਗਾ। ਉਹਨਾਂ ਨੇ ਇਨਫੋਰਮੇਸ਼ਨ ਵੀ ਦਿੱਤੀ ਹੈ ਕਿ ਦੋ ਦਿਨ ਇਹ ਜਿਹੜਾ ਗੁਰੂ ਕਾ ਲੰਗਰ ਚੱਲੇਗਾ। ਤੇ ਸਟੋਰੀਜ਼ ਵੀ ਤੁਸੀਂ ਦੇਖ ਸਕਦੇ ਹੋ ਜਿਸ ਦੇ ਵਿੱਚ Preet Harpal ਮੀਂਹ ਦੇ ਵਿੱਚ ਹੀ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਸਟੋਰੀਜ਼ ਜਿਹੜੀਆਂ ਇੰਸਟਾਗ੍ਰਾਮ ਤੇ ਸਾਂਝੀਆਂ ਕੀਤੀਆਂ ਨੇ।
ਹਰ ਪੰਜਾਬੀ ਗਾਇਕ ਅੱਗੇ ਆ ਕੇ ਮੋਰਚਾ ਸਾਂਭਦਾ ਪਿਆ ਤੇ ਉੱਥੇ Preet Harpal ਨੇ ਅੱਗੇ ਆ ਕੇ ਮੋਰਚਾ ਸਾਂਭਿਆ ਤੇ ਗੁਰਦਾਸਪੁਰ ਦੇ ਪਿੰਡ ਦੇ ਪਿੰਡ Baupur ਜੱਟਾਂ ਜਾ ਕੇ ਲੰਗਰ ਲਾ ਦਿੱਤਾ। ਹੜ੍ਹ ਪੀੜਤ ਜਿੰਨੇ ਵੀ ਉੱਥੇ ਵਿਅਕਤੀ ਨੇ, ਉੱਥੇ ਜਾ ਕੇ ਉਹਨਾਂ ਦੀ ਸਹਾਇਤਾ ਕਰਦੇ ਪਏ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਇਸ ਵਕਤ ਹੜ੍ਹਾਂ ਦੀ ਮਾਰ ਹੇਠ ਜੂਝ ਰਿਹਾ ਹੈ। ਹਰ ਪਾਸੇ ਹੜ੍ਹ ਹੀ ਹੜ੍ਹ ਆਏ ਹੋਏ ਨੇ। ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਏਰੀਏ ਦੇ ਵਿੱਚ ਜੇ ਜੇ ਗੱਲ ਗੱਲ ਕਰੀਏ ਤਾਂ ਉਸ ਤੋਂ ਬਾਅਦ ਜੇਕਰ ਅਸੀਂ ਸੁਲਤਾਨਪੁਰ ਲੋਧੀ ਏਰੀਏ ਦੀ ਗੱਲ ਕਰੀਏ ਤਾਂ ਹਰ ਪਾਸੇ ਇਸ ਵਕਤ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ। ਤਾਂ ਹਰ ਵਿਅਕਤੀ ਅੱਗੇ ਜਾ ਕੇ ਸੇਵਾ ਕਰਦਾ ਪਿਆ ਹੈ। ਜਿਹੜੇ ਵੀ ਵਿਅਕਤੀ ਹੜ੍ਹ ਦੇ ਨਾਲ ਜੂਝ ਰਹੇ ਨੇ, ਜੋ ਵੀ ਹੜ੍ਹ ਪੀੜਤ ਨੇ, ਅੱਗੇ ਜਾ ਕੇ ਹਰ ਵਿਅਕਤੀ, ਹਰ ਫਾਊਂਡੇਸ਼ਨ ਉੱਥੇ ਜਾ ਕੇ ਹੜ੍ਹ ਪੀੜਤਾਂ ਦੀ ਸਹਾਇਤਾ ਕਰਦੀ ਪਈ ਹੈ। ਤਾਂ ਉੱਥੇ ਹੀ ਪੰਜਾਬੀ ਗਾਇਕ ਵੀ ਕਿਸੇ ਨਾਲੋਂ ਘੱਟ ਨਹੀਂ। ਪੰਜਾਬੀ ਗਾਇਕ Preet Harpal ਨੇ ਵੀ ਗੁਰਦਾਸਪੁਰ ਦੇ ਪਿੰਡ Baupur ਜੱਟਾਂ ਵਿੱਚ ਜਾ ਕੇ ਸੇਵਾ ਸਾਂਭ ਲਈ ਹੈ। ਉੱਥੇ ਜਾ ਕੇ ਉਹਨਾਂ ਨੇ ਚਾਹ ਪਕੌੜਿਆਂ ਦਾ ਲੰਗਰ ਲਾ ਦਿੱਤਾ ਹੈ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕੁਝ ਸਟੋਰੀਆਂ ਜਿਹੜੀਆਂ ਸਾਂਝੀਆਂ ਕੀਤੀਆਂ ਗਈਆਂ ਨੇ ਇੰਸਟਾਗ੍ਰਾਮ ਤੋਂ Preet Harpal ਨੇ, ਉਹਨਾਂ ਨੇ ਜਿਹੜੀਆਂ ਸਟੋਰੀਜ਼ ਸਾਂਝੀਆਂ ਕੀਤੀਆਂ ਉਸ ਦੇ ਵਿੱਚ ਲਿਖਿਆ ਹੈ ਕਿ ਅੱਜ ਤੇ ਕੱਲ ਦੋ ਦਿਨ ਗੁਰੂ ਘਰ ਕਾ ਲੰਗਰ ਵਰਤਿਆ ਜਾਏਗਾ ਪਿੰਡ Baupur ਜੱਟਾਂ 'ਚ। ਸਭ ਦੇ ਭਲੇ ਦੀ ਅਰਦਾਸ, ਵਾਹਿਗੁਰੂ ਮਿਹਰ ਕਰੇ ਮੇਰੇ ਪੰਜਾਬ ਤੇ, ਕਿਹਦੀ ਨਜ਼ਰ ਲੱਗ ਗਈ ਹੈ ਇਹਦੀ ਨਜ਼ਰ ਉਤਾਰੋ। ਤਾਂ ਇੱਕ ਪੋਸਟ Preet Harpal ਨੇ ਸਾਂਝੀ ਕੀਤੀ ਹੈ ਔਰ ਸਟੋਰੀਜ਼ ਵੀ ਤੁਸੀਂ ਦੇਖ ਸਕਦੇ ਹੋ। Baupur ਜੱਟਾਂ ਪਿੰਡ ਜਾ ਕੇ Preet Harpal ਨੇ ਮੋਰਚਾ ਸਾਂਭ ਲਿਆ ਹੈ। ਉੱਥੇ ਜਾ ਕੇ ਚਾਹ ਪਕੌੜਿਆਂ ਦਾ ਲੰਗਰ ਲਾ ਦਿੱਤਾ ਹੈ। ਦੋ ਦਿਨ ਇਹ ਲੰਗਰ ਚੱਲੇਗਾ। ਉਹਨਾਂ ਨੇ ਇਨਫੋਰਮੇਸ਼ਨ ਵੀ ਦਿੱਤੀ ਹੈ ਕਿ ਦੋ ਦਿਨ ਇਹ ਜਿਹੜਾ ਗੁਰੂ ਕਾ ਲੰਗਰ ਚੱਲੇਗਾ। ਤੇ ਸਟੋਰੀਜ਼ ਵੀ ਤੁਸੀਂ ਦੇਖ ਸਕਦੇ ਹੋ ਜਿਸ ਦੇ ਵਿੱਚ Preet Harpal ਮੀਂਹ ਦੇ ਵਿੱਚ ਹੀ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਸਟੋਰੀਜ਼ ਜਿਹੜੀਆਂ ਇੰਸਟਾਗ੍ਰਾਮ ਤੇ ਸਾਂਝੀਆਂ ਕੀਤੀਆਂ ਨੇ। ਹਰ ਪੰਜਾਬੀ ਗਾਇਕ ਅੱਗੇ ਆ ਕੇ ਮੋਰਚਾ ਸਾਂਭਦਾ ਪਿਆ ਤੇ ਉੱਥੇ Preet Harpal ਨੇ ਅੱਗੇ ਆ ਕੇ ਮੋਰਚਾ ਸਾਂਭਿਆ ਤੇ ਗੁਰਦਾਸਪੁਰ ਦੇ ਪਿੰਡ ਦੇ ਪਿੰਡ Baupur ਜੱਟਾਂ ਜਾ ਕੇ ਲੰਗਰ ਲਾ ਦਿੱਤਾ। ਹੜ੍ਹ ਪੀੜਤ ਜਿੰਨੇ ਵੀ ਉੱਥੇ ਵਿਅਕਤੀ ਨੇ, ਉੱਥੇ ਜਾ ਕੇ ਉਹਨਾਂ ਦੀ ਸਹਾਇਤਾ ਕਰਦੇ ਪਏ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਇਸ ਵਕਤ ਹੜ੍ਹਾਂ ਦੀ ਮਾਰ ਹੇਠ ਜੂਝ ਰਿਹਾ ਹੈ। ਹਰ ਪਾਸੇ ਹੜ੍ਹ ਹੀ ਹੜ੍ਹ ਆਏ ਹੋਏ ਨੇ। ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਏਰੀਏ ਦੇ ਵਿੱਚ ਜੇ ਜੇ ਗੱਲ ਗੱਲ ਕਰੀਏ ਤਾਂ ਉਸ ਤੋਂ ਬਾਅਦ ਜੇਕਰ ਅਸੀਂ ਸੁਲਤਾਨਪੁਰ ਲੋਧੀ ਏਰੀਏ ਦੀ ਗੱਲ ਕਰੀਏ ਤਾਂ ਹਰ ਪਾਸੇ ਇਸ ਵਕਤ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ। ਤਾਂ ਹਰ ਵਿਅਕਤੀ ਅੱਗੇ ਜਾ ਕੇ ਸੇਵਾ ਕਰਦਾ ਪਿਆ ਹੈ। ਜਿਹੜੇ ਵੀ ਵਿਅਕਤੀ ਹੜ੍ਹ ਦੇ ਨਾਲ ਜੂਝ ਰਹੇ ਨੇ, ਜੋ ਵੀ ਹੜ੍ਹ ਪੀੜਤ ਨੇ, ਅੱਗੇ ਜਾ ਕੇ ਹਰ ਵਿਅਕਤੀ, ਹਰ ਫਾਊਂਡੇਸ਼ਨ ਉੱਥੇ ਜਾ ਕੇ ਹੜ੍ਹ ਪੀੜਤਾਂ ਦੀ ਸਹਾਇਤਾ ਕਰਦੀ ਪਈ ਹੈ। ਤਾਂ ਉੱਥੇ ਹੀ ਪੰਜਾਬੀ ਗਾਇਕ ਵੀ ਕਿਸੇ ਨਾਲੋਂ ਘੱਟ ਨਹੀਂ। ਪੰਜਾਬੀ ਗਾਇਕ Preet Harpal ਨੇ ਵੀ ਗੁਰਦਾਸਪੁਰ ਦੇ ਪਿੰਡ Baupur ਜੱਟਾਂ ਵਿੱਚ ਜਾ ਕੇ ਸੇਵਾ ਸਾਂਭ ਲਈ ਹੈ। ਉੱਥੇ ਜਾ ਕੇ ਉਹਨਾਂ ਨੇ ਚਾਹ ਪਕੌੜਿਆਂ ਦਾ ਲੰਗਰ ਲਾ ਦਿੱਤਾ ਹੈ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕੁਝ ਸਟੋਰੀਆਂ ਜਿਹੜੀਆਂ ਸਾਂਝੀਆਂ ਕੀਤੀਆਂ ਗਈਆਂ ਨੇ ਇੰਸਟਾਗ੍ਰਾਮ ਤੋਂ Preet Harpal ਨੇ, ਉਹਨਾਂ ਨੇ ਜਿਹੜੀਆਂ ਸਟੋਰੀਜ਼ ਸਾਂਝੀਆਂ ਕੀਤੀਆਂ ਉਸ ਦੇ ਵਿੱਚ ਲਿਖਿਆ ਹੈ ਕਿ ਅੱਜ ਤੇ ਕੱਲ ਦੋ ਦਿਨ ਗੁਰੂ ਘਰ ਕਾ ਲੰਗਰ ਵਰਤਿਆ ਜਾਏਗਾ ਪਿੰਡ Baupur ਜੱਟਾਂ 'ਚ। ਸਭ ਦੇ ਭਲੇ ਦੀ ਅਰਦਾਸ, ਵਾਹਿਗੁਰੂ ਮਿਹਰ ਕਰੇ ਮੇਰੇ ਪੰਜਾਬ ਤੇ, ਕਿਹਦੀ ਨਜ਼ਰ ਲੱਗ ਗਈ ਹੈ, ਇਹਦੀ ਨਜ਼ਰ ਉਤਾਰੋ। ਤਾਂ ਇੱਕ ਪੋਸਟ Preet Harpal ਨੇ ਸਾਂਝੀ ਕੀਤੀ ਹੈ ਔਰ ਸਟੋਰੀਜ਼ ਵੀ ਤੁਸੀਂ ਦੇਖ ਸਕਦੇ ਹੋ। Baupur ਜੱਟਾਂ ਪਿੰਡ ਜਾ ਕੇ Preet Harpal ਨੇ ਮੋਰਚਾ ਸਾਂਭ ਲਿਆ ਹੈ। ਉੱਥੇ ਜਾ ਕੇ ਚਾਹ ਪਕੌੜਿਆਂ ਦਾ ਲੰਗਰ ਲਾ ਦਿੱਤਾ ਹੈ। ਦੋ ਦਿਨ ਇਹ ਲੰਗਰ ਚੱਲੇਗਾ। ਉਹਨਾਂ ਨੇ ਇਨਫੋਰਮੇਸ਼ਨ ਵੀ ਦਿੱਤੀ ਹੈ ਕਿ ਦੋ ਦਿਨ ਇਹ ਜਿਹੜਾ ਗੁਰੂ ਕਾ ਲੰਗਰ ਚੱਲੇਗਾ। ਤੇ ਸਟੋਰੀਜ਼ ਵੀ ਤੁਸੀਂ ਦੇਖ ਸਕਦੇ ਹੋ, ਜਿਸ ਦੇ ਵਿੱਚ Preet Harpal ਮੀਂਹ ਦੇ ਵਿੱਚ ਹੀ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਸਟੋਰੀਜ਼ ਜਿਹੜੀਆਂ ਇੰਸਟਾਗ੍ਰਾਮ ਤੇ ਸਾਂਝੀਆਂ ਕੀਤੀਆਂ ਨੇ। ਹਰ ਪੰਜਾਬੀ ਗਾਇਕ ਅੱਗੇ ਆ ਕੇ ਮੋਰਚਾ ਸਾਂਭਦਾ ਪਿਆ ਤੇ ਉੱਥੇ Preet Harpal ਨੇ ਅੱਗੇ ਆ ਕੇ ਮੋਰਚਾ ਸਾਂਭਿਆ ਤੇ ਗੁਰਦਾਸਪੁਰ ਦੇ ਪਿੰਡ ਦੇ ਪਿੰਡ Baupur ਜੱਟਾਂ ਜਾ ਕੇ ਲੰਗਰ ਲਾ ਦਿੱਤਾ। ਹੜ੍ਹ ਪੀੜਤ ਜਿੰਨੇ ਵੀ ਉੱਥੇ ਵਿਅਕਤੀ ਨੇ, ਉੱਥੇ ਜਾ ਕੇ ਉਹਨਾਂ ਦੀ ਸਹਾਇਤਾ ਕਰਦੇ ਪਏ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਇਸ ਵਕਤ ਹੜ੍ਹਾਂ ਦੀ ਮਾਰ ਹੇਠ ਜੂਝ ਰਿਹਾ ਹੈ। ਹਰ ਪਾਸੇ ਹੜ੍ਹ ਹੀ ਹੜ੍ਹ ਆਏ ਹੋਏ ਨੇ। ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਏਰੀਏ ਦੇ ਵਿੱਚ ਜੇ ਜੇ ਗੱਲ ਗੱਲ ਕਰੀਏ ਤਾਂ ਉਸ ਤੋਂ ਬਾਅਦ ਜੇਕਰ ਅਸੀਂ ਸੁਲਤਾਨਪੁਰ ਲੋਧੀ ਏਰੀਏ ਦੀ ਗੱਲ ਕਰੀਏ ਤਾਂ ਹਰ ਪਾਸੇ ਇਸ ਵਕਤ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ। ਤਾਂ ਹਰ ਵਿਅਕਤੀ ਅੱਗੇ ਜਾ ਕੇ ਸੇਵਾ ਕਰਦਾ ਪਿਆ ਹੈ। ਜਿਹੜੇ ਵੀ ਵਿਅਕਤੀ ਹੜ੍ਹ ਦੇ ਨਾਲ ਜੂਝ ਰਹੇ ਨੇ, ਜੋ ਵੀ ਹੜ੍ਹ ਪੀੜਤ ਨੇ, ਅੱਗੇ ਜਾ ਕੇ ਹਰ ਵਿਅਕਤੀ, ਹਰ ਫਾਊਂਡੇਸ਼ਨ ਉੱਥੇ ਜਾ ਕੇ ਹੜ੍ਹ ਪੀੜਤਾਂ ਦੀ ਸਹਾਇਤਾ ਕਰਦੀ ਪਈ ਹੈ। ਤਾਂ ਉੱਥੇ ਹੀ ਪੰਜਾਬੀ ਗਾਇਕ ਵੀ ਕਿਸੇ ਨਾਲੋਂ ਘੱਟ ਨਹੀਂ। ਪੰਜਾਬੀ ਗਾਇਕ Preet Harpal ਨੇ ਵੀ ਗੁਰਦਾਸਪੁਰ ਦੇ ਪਿੰਡ Baupur ਜੱਟਾਂ ਵਿੱਚ ਜਾ ਕੇ ਸੇਵਾ ਸਾਂਭ ਲਈ ਹੈ। ਉੱਥੇ ਜਾ ਕੇ ਉਹਨਾਂ ਨੇ ਚਾਹ ਪਕੌੜਿਆਂ ਦਾ ਲੰਗਰ ਲਾ ਦਿੱਤਾ ਹੈ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕੁਝ ਸਟੋਰੀਆਂ ਜਿਹੜੀਆਂ ਸਾਂਝੀਆਂ ਕੀਤੀਆਂ ਗਈਆਂ ਨੇ ਇੰਸਟਾਗ੍ਰਾਮ ਤੋਂ Preet Harpal ਨੇ, ਉਹਨਾਂ ਨੇ ਜਿਹੜੀਆਂ ਸਟੋਰੀਜ਼ ਸਾਂਝੀਆਂ ਕੀਤੀਆਂ ਉਸ ਦੇ ਵਿੱਚ ਲਿਖਿਆ ਹੈ ਕਿ ਅੱਜ ਤੇ ਕੱਲ ਦੋ ਦਿਨ ਗੁਰੂ ਘਰ ਕਾ ਲੰਗਰ ਵਰਤਿਆ ਜਾਏਗਾ ਪਿੰਡ Baupur ਜੱਟਾਂ 'ਚ। ਸਭ ਦੇ ਭਲੇ ਦੀ ਅਰਦਾਸ, ਵਾਹਿਗੁਰੂ ਮਿਹਰ ਕਰੇ ਮੇਰੇ ਪੰਜਾਬ ਤੇ, ਕਿਹਦੀ ਨਜ਼ਰ ਲੱਗ ਗਈ ਹੈ, ਇਹਦੀ ਨਜ਼ਰ ਉਤਾਰੋ। ਤਾਂ ਇੱਕ ਪੋਸਟ Preet Harpal ਨੇ ਸਾਂਝੀ ਕੀਤੀ ਹੈ ਔਰ ਸਟੋਰੀਜ਼ ਵੀ ਤੁਸੀਂ ਦੇਖ ਸਕਦੇ ਹੋ। Baupur ਜੱਟਾਂ ਪਿੰਡ ਜਾ ਕੇ Preet Harpal ਨੇ ਮੋਰਚਾ ਸਾਂਭ ਲਿਆ ਹੈ। ਉੱਥੇ ਜਾ ਕੇ ਚਾਹ ਪਕੌੜਿਆਂ ਦਾ ਲੰਗਰ ਲਾ ਦਿੱਤਾ ਹੈ। ਦੋ ਦਿਨ ਇਹ ਲੰਗਰ ਚੱਲੇਗਾ। ਉਹਨਾਂ ਨੇ ਇਨਫੋਰਮੇਸ਼ਨ ਵੀ ਦਿੱਤੀ ਹੈ ਕਿ ਦੋ ਦਿਨ ਇਹ ਜਿਹੜਾ ਗੁਰੂ ਕਾ ਲੰਗਰ ਚੱਲੇਗਾ। ਤੇ ਸਟੋਰੀਜ਼ ਵੀ ਤੁਸੀਂ ਦੇਖ ਸਕਦੇ ਹੋ, ਜਿਸ ਦੇ ਵਿੱਚ Preet Harpal ਮੀਂਹ ਦੇ ਵਿੱਚ ਹੀ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਸਟੋਰੀਜ਼ ਜਿਹੜੀਆਂ ਇੰਸਟਾਗ੍ਰਾਮ ਤੇ ਸਾਂਝੀਆਂ ਕੀਤੀਆਂ ਨੇ। ਹਰ ਪੰਜਾਬੀ ਗਾਇਕ ਅੱਗੇ ਆ ਕੇ ਮੋਰਚਾ ਸਾਂਭਦਾ ਪਿਆ ਤੇ ਉੱਥੇ Preet Harpal ਨੇ ਅੱਗੇ ਆ ਕੇ ਮੋਰਚਾ ਸਾਂਭਿਆ ਤੇ ਗੁਰਦਾਸਪੁਰ ਦੇ ਪਿੰਡ ਦੇ ਪਿੰਡ Baupur ਜੱਟਾਂ ਜਾ ਕੇ ਲੰਗਰ ਲਾ ਦਿੱਤਾ। ਹੜ੍ਹ ਪੀੜਤ ਜਿੰਨੇ ਵੀ ਉੱਥੇ ਵਿਅਕਤੀ ਨੇ, ਉੱਥੇ ਜਾ ਕੇ ਉਹਨਾਂ ਦੀ ਸਹਾਇਤਾ ਕਰਦੇ ਪਏ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਇਸ ਵਕਤ ਹੜ੍ਹਾਂ ਦੀ ਮਾਰ ਹੇਠ ਜੂਝ ਰਿਹਾ ਹੈ। ਹਰ ਪਾਸੇ ਹੜ੍ਹ ਹੀ ਹੜ੍ਹ ਆਏ ਹੋਏ ਨੇ। ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਏਰੀਏ ਦੇ ਵਿੱਚ ਜੇ ਜੇ ਗੱਲ ਗੱਲ ਕਰੀਏ ਤਾਂ ਉਸ ਤੋਂ ਬਾਅਦ ਜੇਕਰ ਅਸੀਂ ਸੁਲਤਾਨਪੁਰ ਲੋਧੀ ਏਰੀਏ ਦੀ ਗੱਲ ਕਰੀਏ ਤਾਂ ਹਰ ਪਾਸੇ ਇਸ ਵਕਤ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ। ਤਾਂ ਹਰ ਵਿਅਕਤੀ ਅੱਗੇ ਜਾ ਕੇ ਸੇਵਾ ਕਰਦਾ ਪਿਆ ਹੈ। ਜਿਹੜੇ ਵੀ ਵਿਅਕਤੀ ਹੜ੍ਹ ਦੇ ਨਾਲ ਜੂਝ ਰਹੇ ਨੇ, ਜੋ ਵੀ ਹੜ੍ਹ ਪੀੜਤ ਨੇ, ਅੱਗੇ ਜਾ ਕੇ ਹਰ ਵਿਅਕਤੀ, ਹਰ ਫਾਊਂਡੇਸ਼ਨ ਉੱਥੇ ਜਾ ਕੇ ਹੜ੍ਹ ਪੀੜਤਾਂ ਦੀ ਸਹਾਇਤਾ ਕਰਦੀ ਪਈ ਹੈ। ਤਾਂ ਉੱਥੇ ਹੀ ਪੰਜਾਬੀ ਗਾਇਕ ਵੀ ਕਿਸੇ ਨਾਲੋਂ ਘੱਟ ਨਹੀਂ। ਪੰਜਾਬੀ ਗਾਇਕ Preet Harpal ਨੇ ਵੀ ਗੁਰਦਾਸਪੁਰ ਦੇ ਪਿੰਡ Baupur ਜੱਟਾਂ ਵਿੱਚ ਜਾ ਕੇ ਸੇਵਾ ਸਾਂਭ ਲਈ ਹੈ। ਉੱਥੇ ਜਾ ਕੇ ਉਹਨਾਂ ਨੇ ਚਾਹ ਪਕੌੜਿਆਂ ਦਾ ਲੰਗਰ ਲਾ ਦਿੱਤਾ ਹੈ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕੁਝ ਸਟੋਰੀਆਂ ਜਿਹੜੀਆਂ ਸਾਂਝੀਆਂ ਕੀਤੀਆਂ ਗਈਆਂ ਨੇ ਇੰਸਟਾਗ੍ਰਾਮ ਤੋਂ Preet Harpal ਨੇ, ਉਹਨਾਂ ਨੇ ਜਿਹੜੀਆਂ ਸਟੋਰੀਜ਼ ਸਾਂਝੀਆਂ ਕੀਤੀਆਂ ਉਸ ਦੇ ਵਿੱਚ ਲਿਖਿਆ ਹੈ ਕਿ ਅੱਜ ਤੇ ਕੱਲ ਦੋ ਦਿਨ ਗੁਰੂ ਘਰ ਕਾ ਲੰਗਰ ਵਰਤਿਆ ਜਾਏਗਾ ਪਿੰਡ Baupur ਜੱਟਾਂ 'ਚ। ਸਭ ਦੇ ਭਲੇ ਦੀ ਅਰਦਾਸ, ਵਾਹਿਗੁਰੂ ਮਿਹਰ ਕਰੇ ਮੇਰੇ ਪੰਜਾਬ ਤੇ, ਕਿਹਦੀ ਨਜ਼ਰ ਲੱਗ ਗਈ ਹੈ ਇਹਦੀ ਨਜ਼ਰ ਉਤਾਰੋ। ਤਾਂ ਇੱਕ ਪੋਸਟ Preet Harpal ਨੇ ਸਾਂਝੀ ਕੀਤੀ ਹੈ ਔਰ ਸਟੋਰੀਜ਼ ਵੀ ਤੁਸੀਂ ਦੇਖ ਸਕਦੇ ਹੋ। Baupur ਜੱਟਾਂ ਪਿੰਡ ਜਾ ਕੇ Preet Harpal ਨੇ ਮੋਰਚਾ ਸਾਂਭ ਲਿਆ ਹੈ। ਉੱਥੇ ਜਾ ਕੇ ਚਾਹ ਪਕੌੜਿਆਂ ਦਾ ਲੰਗਰ ਲਾ ਦਿੱਤਾ ਹੈ। ਦੋ ਦਿਨ ਇਹ ਲੰਗਰ ਚੱਲੇਗਾ। ਉਹਨਾਂ ਨੇ ਇਨਫੋਰਮੇਸ਼ਨ ਵੀ ਦਿੱਤੀ ਹੈ ਕਿ ਦੋ ਦਿਨ ਇਹ ਜਿਹੜਾ ਗੁਰੂ ਕਾ ਲੰਗਰ ਚੱਲੇਗਾ। ਤੇ ਸਟੋਰੀਜ਼ ਵੀ ਤੁਸੀਂ ਦੇਖ ਸਕਦੇ ਹੋ ਜਿਸ ਦੇ ਵਿੱਚ Preet Harpal ਮੀਂਹ ਦੇ ਵਿੱਚ ਹੀ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਸਟੋਰੀਜ਼ ਜਿਹੜੀਆਂ ਇੰਸਟਾਗ੍ਰਾਮ ਤੇ ਸਾਂਝੀਆਂ ਕੀਤੀਆਂ ਨੇ, ਹਰ ਪੰਜਾਬੀ ਗਾਇਕ ਅੱਗੇ ਆ ਕੇ ਮੋਰਚਾ ਸਾਂਭਦਾ ਪਿਆ ਤੇ ਉੱਥੇ Preet Harpal ਨੇ ਅੱਗੇ ਆ ਕੇ ਮੋਰਚਾ ਸਾਂਭਿਆ ਤੇ ਗੁਰਦਾਸਪੁਰ ਦੇ ਪਿੰਡ ਦੇ ਪਿੰਡ Baupur ਜੱਟਾਂ ਜਾ ਕੇ ਲੰਗਰ ਲਾ ਦਿੱਤਾ। ਹੜ੍ਹ ਪੀੜਤ ਜਿੰਨੇ ਵੀ ਉੱਥੇ ਵਿਅਕਤੀ ਨੇ ਉੱਥੇ ਜਾ ਕੇ ਉਹਨਾਂ ਦੀ ਸਹਾਇਤਾ ਕਰਦੇ ਪਏ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਇਸ ਵਕਤ ਹੜ੍ਹਾਂ ਦੀ ਮਾਰ ਹੇਠ ਜੂਝ ਰਿਹਾ ਹੈ। ਹਰ ਪਾਸੇ ਹੜ੍ਹ ਹੀ ਹੜ੍ਹ ਆਏ ਹੋਏ ਨੇ। ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਏਰੀਏ ਦੇ ਵਿੱਚ ਜੇ ਜੇ ਗੱਲ ਗੱਲ ਕਰੀਏ ਤਾਂ ਉਸ ਤੋਂ ਬਾਅਦ ਜੇਕਰ ਅਸੀਂ ਸੁਲਤਾਨਪੁਰ ਲੋਧੀ ਏਰੀਏ ਦੀ ਗੱਲ ਕਰੀਏ ਤਾਂ ਹਰ ਪਾਸੇ ਇਸ ਵਕਤ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ। ਤਾਂ ਹਰ ਵਿਅਕਤੀ ਅੱਗੇ ਜਾ ਕੇ ਸੇਵਾ ਕਰਦਾ ਪਿਆ ਹੈ। ਜਿਹੜੇ ਵੀ ਵਿਅਕਤੀ ਹੜ੍ਹ ਦੇ ਨਾਲ ਜੂਝ ਰਹੇ ਨੇ, ਜੋ ਵੀ ਹੜ੍ਹ ਪੀੜਤ ਨੇ, ਅੱਗੇ ਜਾ ਕੇ ਹਰ ਵਿਅਕਤੀ, ਹਰ ਫਾਊਂਡੇਸ਼ਨ ਉੱਥੇ ਜਾ ਕੇ ਹੜ੍ਹ ਪੀੜਤਾਂ ਦੀ ਸਹਾਇਤਾ ਕਰਦੀ ਪਈ ਹੈ। ਤਾਂ ਉੱਥੇ ਹੀ ਪੰਜਾਬੀ ਗਾਇਕ ਵੀ ਕਿਸੇ ਨਾਲੋਂ ਘੱਟ ਨਹੀਂ। ਪੰਜਾਬੀ ਗਾਇਕ Preet Harpal ਨੇ ਵੀ ਗੁਰਦਾਸਪੁਰ ਦੇ ਪਿੰਡ Baupur ਜੱਟਾਂ ਵਿੱਚ ਜਾ ਕੇ ਸੇਵਾ ਸਾਂਭ ਲਈ ਹੈ। ਉੱਥੇ ਜਾ ਕੇ ਉਹਨਾਂ ਨੇ ਚਾਹ ਪਕੌੜਿਆਂ ਦਾ ਲੰਗਰ ਲਾ ਦਿੱਤਾ ਹੈ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕੁਝ ਸਟੋਰੀਆਂ ਜਿਹੜੀਆਂ ਸਾਂਝੀਆਂ ਕੀਤੀਆਂ ਗਈਆਂ ਨੇ ਇੰਸਟਾਗ੍ਰਾਮ ਤੋਂ Preet Harpal ਨੇ, ਉਹਨਾਂ ਨੇ ਜਿਹੜੀਆਂ ਸਟੋਰੀਜ਼ ਸਾਂਝੀਆਂ ਕੀਤੀਆਂ ਉਸ ਦੇ ਵਿੱਚ ਲਿਖਿਆ ਹੈ ਕਿ ਅੱਜ ਤੇ ਕੱਲ ਦੋ ਦਿਨ ਗੁਰੂ ਘਰ ਕਾ ਲੰਗਰ ਵਰਤਿਆ ਜਾਏਗਾ ਪਿੰਡ Baupur ਜੱਟਾਂ 'ਚ। ਸਭ ਦੇ ਭਲੇ ਦੀ ਅਰਦਾਸ, ਵਾਹਿਗੁਰੂ ਮਿਹਰ ਕਰੇ ਮੇਰੇ ਪੰਜਾਬ ਤੇ, ਕਿਹਦੀ ਨਜ਼ਰ ਲੱਗ ਗਈ ਹੈ ਇਹਦੀ ਨਜ਼ਰ ਉਤਾਰੋ। ਤਾਂ ਇੱਕ ਪੋਸਟ Preet Harpal ਨੇ ਸਾਂਝੀ ਕੀਤੀ ਹੈ ਔਰ ਸਟੋਰੀਜ਼ ਵੀ ਤੁਸੀਂ ਦੇਖ ਸਕਦੇ ਹੋ। Baupur ਜੱਟਾਂ ਪਿੰਡ ਜਾ ਕੇ Preet Harpal ਨੇ ਮੋਰਚਾ ਸਾਂਭ ਲਿਆ ਹੈ। ਉੱਥੇ ਜਾ ਕੇ ਚਾਹ ਪਕੌੜਿਆਂ ਦਾ ਲੰਗਰ ਲਾ ਦਿੱਤਾ ਹੈ। ਦੋ ਦਿਨ ਇਹ ਲੰਗਰ ਚੱਲੇਗਾ। ਉਹਨਾਂ ਨੇ ਇਨਫੋਰਮੇਸ਼ਨ ਵੀ ਦਿੱਤੀ ਹੈ ਕਿ ਦੋ ਦਿਨ ਇਹ ਜਿਹੜਾ ਗੁਰੂ ਕਾ ਲੰਗਰ ਚੱਲੇਗਾ। ਤੇ ਸਟੋਰੀਜ਼ ਵੀ ਤੁਸੀਂ ਦੇਖ ਸਕਦੇ ਹੋ ਜਿਸ ਦੇ ਵਿੱਚ Preet Harpal ਮੀਂਹ ਦੇ ਵਿੱਚ ਹੀ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਸਟੋਰੀਜ਼ ਜਿਹੜੀਆਂ ਇੰਸਟਾਗ੍ਰਾਮ ਤੇ ਸਾਂਝੀਆਂ ਕੀਤੀਆਂ ਨੇ, ਹਰ ਪੰਜਾਬੀ ਗਾਇਕ ਅੱਗੇ ਆ ਕੇ ਮੋਰਚਾ ਸਾਂਭਦਾ ਪਿਆ ਤੇ ਉੱਥੇ Preet Harpal ਨੇ ਅੱਗੇ ਆ ਕੇ ਮੋਰਚਾ ਸਾਂਭਿਆ ਤੇ ਗੁਰਦਾਸਪੁਰ ਦੇ ਪਿੰਡ ਦੇ ਪਿੰਡ Baupur ਜੱਟਾਂ ਜਾ ਕੇ ਲੰਗਰ ਲਾ ਦਿੱਤਾ। ਹੜ੍ਹ ਪੀੜਤ ਜਿੰਨੇ ਵੀ ਉੱਥੇ ਵਿਅਕਤੀ ਨੇ ਉੱਥੇ ਜਾ ਕੇ ਉਹਨਾਂ ਦੀ ਸਹਾਇਤਾ ਕਰਦੇ ਪਏ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਇਸ ਵਕਤ ਹੜ੍ਹਾਂ ਦੀ ਮਾਰ ਹੇਠ ਜੂਝ ਰਿਹਾ ਹੈ। ਹਰ ਪਾਸੇ ਹੜ੍ਹ ਹੀ ਹੜ੍ਹ ਆਏ ਹੋਏ ਨੇ। ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਏਰੀਏ ਦੇ ਵਿੱਚ ਜੇ ਜੇ ਗੱਲ ਗੱਲ ਕਰੀਏ ਤਾਂ ਉਸ ਤੋਂ ਬਾਅਦ ਜੇਕਰ ਅਸੀਂ ਸੁਲਤਾਨਪੁਰ ਲੋਧੀ ਏਰੀਏ ਦੀ ਗੱਲ ਕਰੀਏ ਤਾਂ ਹਰ ਪਾਸੇ ਇਸ ਵਕਤ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਤਾਂ ਹਰ ਵਿਅਕਤੀ ਅੱਗੇ ਜਾ ਕੇ ਸੇਵਾ ਕਰਦਾ ਪਿਆ ਹੈ। ਜਿਹੜੇ ਵੀ ਵਿਅਕਤੀ ਹੜ੍ਹ ਦੇ ਨਾਲ ਜੂਝ ਰਹੇ ਨੇ, ਜੋ ਵੀ ਹੜ੍ਹ ਪੀੜਤ ਨੇ, ਅੱਗੇ ਜਾ ਕੇ ਹਰ ਵਿਅਕਤੀ, ਹਰ ਫਾਊਂਡੇਸ਼ਨ ਉੱਥੇ ਜਾ ਕੇ ਹੜ੍ਹ ਪੀੜਤਾਂ ਦੀ ਸਹਾਇਤਾ ਕਰਦੀ ਪਈ ਹੈ। ਤਾਂ ਉੱਥੇ ਹੀ ਪੰਜਾਬੀ ਗਾਇਕ ਵੀ ਕਿਸੇ ਨਾਲੋਂ ਘੱਟ ਨਹੀਂ। ਪੰਜਾਬੀ ਗਾਇਕ Preet Harpal ਨੇ ਵੀ ਗੁਰਦਾਸਪੁਰ ਦੇ ਪਿੰਡ Baupur ਜੱਟਾਂ ਵਿੱਚ ਜਾ ਕੇ ਸੇਵਾ ਸਾਂਭ ਲਈ ਹੈ। ਉੱਥੇ ਜਾ ਕੇ ਉਹਨਾਂ ਨੇ ਚਾਹ ਪਕੌੜਿਆਂ ਦਾ ਲੰਗਰ ਲਾ ਦਿੱਤਾ ਹੈ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕੁਝ ਸਟੋਰੀਆਂ ਜਿਹੜੀਆਂ ਸਾਂਝੀਆਂ ਕੀਤੀਆਂ ਗਈਆਂ ਨੇ ਇੰਸਟਾਗ੍ਰਾਮ ਤੋਂ Preet Harpal ਨੇ, ਉਹਨਾਂ ਨੇ ਜਿਹੜੀਆਂ ਸਟੋਰੀਜ਼ ਸਾਂਝੀਆਂ ਕੀਤੀਆਂ ਉਸ ਦੇ ਵਿੱਚ ਲਿਖਿਆ ਹੈ ਕਿ ਅੱਜ ਤੇ ਕੱਲ ਦੋ ਦਿਨ ਗੁਰੂ ਘਰ ਕਾ ਲੰਗਰ ਵਰਤਿਆ ਜਾਏਗਾ ਪਿੰਡ Baupur ਜੱਟਾਂ 'ਚ। ਸਭ ਦੇ ਭਲੇ ਦੀ ਅਰਦਾਸ, ਵਾਹਿਗੁਰੂ ਮਿਹਰ ਕਰੇ ਮੇਰੇ ਪੰਜਾਬ ਤੇ, ਕਿਹਦੀ ਨਜ਼ਰ ਲੱਗ ਗਈ ਹੈ, ਇਹਦੀ ਨਜ਼ਰ ਉਤਾਰੋ। ਤਾਂ ਇੱਕ ਪੋਸਟ Preet Harpal ਨੇ ਸਾਂਝੀ ਕੀਤੀ ਹੈ ਔਰ ਸਟੋਰੀਜ਼ ਵੀ ਤੁਸੀਂ ਦੇਖ ਸਕਦੇ ਹੋ। Baupur ਜੱਟਾਂ ਪਿੰਡ ਜਾ ਕੇ Preet Harpal ਨੇ ਮੋਰਚਾ ਸਾਂਭ ਲਿਆ ਹੈ। ਉੱਥੇ ਜਾ ਕੇ ਚਾਹ ਪਕੌੜਿਆਂ ਦਾ ਲੰਗਰ ਲਾ ਦਿੱਤਾ ਹੈ। ਦੋ ਦਿਨ ਇਹ ਲੰਗਰ ਚੱਲੇਗਾ। ਉਹਨਾਂ ਨੇ ਇਨਫੋਰਮੇਸ਼ਨ ਵੀ ਦਿੱਤੀ ਹੈ ਕਿ ਦੋ ਦਿਨ ਇਹ ਜਿਹੜਾ ਗੁਰੂ ਕਾ ਲੰਗਰ ਚੱਲੇਗਾ। ਤੇ ਸਟੋਰੀਜ਼ ਵੀ ਤੁਸੀਂ ਦੇਖ ਸਕਦੇ ਹੋ ਜਿਸ ਦੇ ਵਿੱਚ Preet Harpal ਮੀਂਹ ਦੇ ਵਿੱਚ ਹੀ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਸਟੋਰੀਜ਼ ਜਿਹੜੀਆਂ ਇੰਸਟਾਗ੍ਰਾਮ ਤੇ ਸਾਂਝੀਆਂ ਕੀਤੀਆਂ ਨੇ। ਹਰ ਪੰਜਾਬੀ ਗਾਇਕ ਅੱਗੇ ਆ ਕੇ ਮੋਰਚਾ ਸਾਂਭਦਾ ਪਿਆ ਤੇ ਉੱਥੇ Preet Harpal ਨੇ ਅੱਗੇ ਆ ਕੇ ਮੋਰਚਾ ਸਾਂਭਿਆ ਤੇ ਗੁਰਦਾਸਪੁਰ ਦੇ ਪਿੰਡ ਦੇ ਪਿੰਡ Baupur ਜੱਟਾਂ ਜਾ ਕੇ ਲੰਗਰ ਲਾ ਦਿੱਤਾ। ਹੜ੍ਹ ਪੀੜਤ ਜਿੰਨੇ ਵੀ ਉੱਥੇ ਵਿਅਕਤੀ ਨੇ, ਉੱਥੇ ਜਾ ਕੇ ਉਹਨਾਂ ਦੀ ਸਹਾਇਤਾ ਕਰਦੇ ਪਏ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਇਸ ਵਕਤ ਹੜ੍ਹਾਂ ਦੀ ਮਾਰ ਹੇਠ ਜੂਝ ਰਿਹਾ ਹੈ। ਹਰ ਪਾਸੇ ਹੜ੍ਹ ਹੀ ਹੜ੍ਹ ਆਏ ਹੋਏ ਨੇ। ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਏਰੀਏ ਦੇ ਵਿੱਚ ਜੇ ਜੇ ਗੱਲ ਗੱਲ ਕਰੀਏ ਤਾਂ ਉਸ ਤੋਂ ਬਾਅਦ ਜੇਕਰ ਅਸੀਂ ਸੁਲਤਾਨਪੁਰ ਲੋਧੀ ਏਰੀਏ ਦੀ ਗੱਲ ਕਰੀਏ ਤਾਂ ਹਰ ਪਾਸੇ ਇਸ ਵਕਤ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ। ਤਾਂ ਹਰ ਵਿਅਕਤੀ ਅੱਗੇ ਜਾ ਕੇ ਸੇਵਾ ਕਰਦਾ ਪਿਆ ਹੈ। ਜਿਹੜੇ ਵੀ ਵਿਅਕਤੀ ਹੜ੍ਹ ਦੇ ਨਾਲ ਜੂਝ ਰਹੇ ਨੇ, ਜੋ ਵੀ ਹੜ੍ਹ ਪੀੜਤ ਨੇ, ਅੱਗੇ ਜਾ ਕੇ ਹਰ ਵਿਅਕਤੀ, ਹਰ ਫਾਊਂਡੇਸ਼ਨ ਉੱਥੇ ਜਾ ਕੇ ਹੜ੍ਹ ਪੀੜਤਾਂ ਦੀ ਸਹਾਇਤਾ ਕਰਦੀ ਪਈ ਹੈ। ਤਾਂ ਉੱਥੇ ਹੀ ਪੰਜਾਬੀ ਗਾਇਕ ਵੀ ਕਿਸੇ ਨਾਲੋਂ ਘੱਟ ਨਹੀਂ। ਪੰਜਾਬੀ ਗਾਇਕ Preet Harpal ਨੇ ਵੀ ਗੁਰਦਾਸਪੁਰ ਦੇ ਪਿੰਡ Baupur ਜੱਟਾਂ ਵਿੱਚ ਜਾ ਕੇ ਸੇਵਾ ਸਾਂਭ ਲਈ ਹੈ। ਉੱਥੇ ਜਾ ਕੇ ਉਹਨਾਂ ਨੇ ਚਾਹ ਪਕੌੜਿਆਂ ਦਾ ਲੰਗਰ ਲਾ ਦਿੱਤਾ ਹੈ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕੁਝ ਸਟੋਰੀਆਂ ਜਿਹੜੀਆਂ ਸਾਂਝੀਆਂ ਕੀਤੀਆਂ ਗਈਆਂ ਨੇ ਇੰਸਟਾਗ੍ਰਾਮ ਤੋਂ Preet Harpal ਨੇ, ਉਹਨਾਂ ਨੇ ਜਿਹੜੀਆਂ ਸਟੋਰੀਜ਼ ਸਾਂਝੀਆਂ ਕੀਤੀਆਂ ਉਸ ਦੇ ਵਿੱਚ ਲਿਖਿਆ ਹੈ ਕਿ ਅੱਜ ਤੇ ਕੱਲ ਦੋ ਦਿਨ ਗੁਰੂ ਘਰ ਕਾ ਲੰਗਰ ਵਰਤਿਆ ਜਾਏਗਾ ਪਿੰਡ Baupur ਜੱਟਾਂ 'ਚ। ਸਭ ਦੇ ਭਲੇ ਦੀ ਅਰਦਾਸ, ਵਾਹਿਗੁਰੂ ਮਿਹਰ ਕਰੇ ਮੇਰੇ ਪੰਜਾਬ ਤੇ, ਕਿਹਦੀ ਨਜ਼ਰ ਲੱਗ ਗਈ ਹੈ, ਇਹਦੀ ਨਜ਼ਰ ਉਤਾਰੋ। ਤਾਂ ਇੱਕ ਪੋਸਟ Preet Harpal ਨੇ ਸਾਂਝੀ ਕੀਤੀ ਹੈ ਔਰ ਸਟੋਰੀਜ਼ ਵੀ ਤੁਸੀਂ ਦੇਖ ਸਕਦੇ ਹੋ। Baupur ਜੱਟਾਂ ਪਿੰਡ ਜਾ ਕੇ Preet Harpal ਨੇ ਮੋਰਚਾ ਸਾਂਭ ਲਿਆ ਹੈ। ਉੱਥੇ ਜਾ ਕੇ ਚਾਹ ਪਕੌੜਿਆਂ ਦਾ ਲੰਗਰ ਲਾ ਦਿੱਤਾ ਹੈ। ਦੋ ਦਿਨ ਇਹ ਲੰਗਰ ਚੱਲੇਗਾ। ਉਹਨਾਂ ਨੇ ਇਨਫੋਰਮੇਸ਼ਨ ਵੀ ਦਿੱਤੀ ਹੈ ਕਿ ਦੋ ਦਿਨ ਇਹ ਜਿਹੜਾ ਗੁਰੂ ਕਾ ਲੰਗਰ ਚੱਲੇਗਾ। ਤੇ ਸਟੋਰੀਜ਼ ਵੀ ਤੁਸੀਂ ਦੇਖ ਸਕਦੇ ਹੋ ਜਿਸ ਦੇ ਵਿੱਚ Preet Harpal ਮੀਂਹ ਦੇ ਵਿੱਚ ਹੀ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਸਟੋਰੀਜ਼ ਜਿਹੜੀਆਂ ਇੰਸਟਾਗ੍ਰਾਮ ਤੇ ਸਾਂਝੀਆਂ ਕੀਤੀਆਂ ਨੇ। ਹਰ ਪੰਜਾਬੀ ਗਾਇਕ ਅੱਗੇ ਆ ਕੇ ਮੋਰਚਾ ਸਾਂਭਦਾ ਪਿਆ ਤੇ ਉੱਥੇ Preet Harpal ਨੇ ਅੱਗੇ ਆ ਕੇ ਮੋਰਚਾ ਸਾਂਭਿਆ ਤੇ ਗੁਰਦਾਸਪੁਰ ਦੇ ਪਿੰਡ ਦੇ ਪਿੰਡ Baupur ਜੱਟਾਂ ਜਾ ਕੇ ਲੰਗਰ ਲਾ ਦਿੱਤਾ। ਹੜ੍ਹ ਪੀੜਤ ਜਿੰਨੇ ਵੀ ਉੱਥੇ ਵਿਅਕਤੀ ਨੇ, ਉੱਥੇ ਜਾ ਕੇ ਉਹਨਾਂ ਦੀ ਸਹਾਇਤਾ ਕਰਦੇ ਪਏ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਇਸ ਵਕਤ ਹੜ੍ਹਾਂ ਦੀ ਮਾਰ ਹੇਠ ਜੂਝ ਰਿਹਾ ਹੈ। ਹਰ ਪਾਸੇ ਹੜ੍ਹ ਹੀ ਹੜ੍ਹ ਆਏ ਹੋਏ ਨੇ। ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਏਰੀਏ ਦੇ ਵਿੱਚ ਜੇ ਜੇ ਗੱਲ ਗੱਲ ਕਰੀਏ ਤਾਂ ਉਸ ਤੋਂ ਬਾਅਦ ਜੇਕਰ ਅਸੀਂ ਸੁਲਤਾਨਪੁਰ ਲੋਧੀ ਏਰੀਆ ਦੀ ਗੱਲ ਕਰੀਏ ਤਾਂ ਹਰ ਪਾਸੇ ਇਸ ਵਕਤ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਤਾਂ ਹਰ ਵਿਅਕਤੀ ਅੱਗੇ ਜਾ ਕੇ ਸੇਵਾ ਕਰਦਾ ਪਿਆ ਹੈ। ਜਿਹੜੇ ਵੀ ਵਿਅਕਤੀ ਹੜ੍ਹ ਦੇ ਨਾਲ ਜੂਝ ਰਹੇ ਨੇ, ਜੋ ਵੀ ਹੜ੍ਹ ਪੀੜਤ ਨੇ, ਅੱਗੇ ਜਾ ਕੇ ਹਰ ਵਿਅਕਤੀ, ਹਰ ਫਾਊਂਡੇਸ਼ਨ ਉੱਥੇ ਜਾ ਕੇ ਹੜ੍ਹ ਪੀੜਤਾਂ ਦੀ ਸਹਾਇਤਾ ਕਰਦੀ ਪਈ ਹੈ। ਤਾਂ ਉੱਥੇ ਹੀ ਪੰਜਾਬੀ ਗਾਇਕ ਵੀ ਕਿਸੇ ਨਾਲੋਂ ਘੱਟ ਨਹੀਂ। ਪੰਜਾਬੀ ਗਾਇਕ Preet Harpal ਨੇ ਵੀ ਗੁਰਦਾਸਪੁਰ ਦੇ ਪਿੰਡ Baupur ਜੱਟਾਂ ਵਿੱਚ ਜਾ ਕੇ ਸੇਵਾ ਸਾਂਭ ਲਈ ਹੈ। ਉੱਥੇ ਜਾ ਕੇ ਉਹਨਾਂ ਨੇ ਚਾਹ ਪਕੌੜਿਆਂ ਦਾ ਲੰਗਰ ਲਾ ਦਿੱਤਾ ਹੈ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕੁਝ ਸਟੋਰੀਆਂ ਜਿਹੜੀਆਂ ਸਾਂਝੀਆਂ ਕੀਤੀਆਂ ਗਈਆਂ ਨੇ ਇੰਸਟਾਗ੍ਰਾਮ ਤੋਂ Preet Harpal ਨੇ, ਉਹਨਾਂ ਨੇ ਜਿਹੜੀਆਂ ਸਟੋਰੀਜ਼ ਸਾਂਝੀਆਂ ਕੀਤੀਆਂ ਉਸ ਦੇ ਵਿੱਚ ਲਿਖਿਆ ਹੈ ਕਿ ਅੱਜ ਤੇ ਕੱਲ ਦੋ ਦਿਨ ਗੁਰੂ ਘਰ ਕਾ ਲੰਗਰ ਵਰਤਿਆ ਜਾਏਗਾ ਪਿੰਡ Baupur ਜੱਟਾਂ 'ਚ, ਸਭ ਦੇ ਭਲੇ ਦੀ ਅਰਦਾਸ, ਵਾਹਿਗੁਰੂ ਮਿਹਰ ਕਰੇ ਮੇਰੇ ਪੰਜਾਬ ਤੇ, ਕਿਹਦੀ ਨਜ਼ਰ ਲੱਗ ਗਈ ਹੈ ਇਹਦੀ ਨਜ਼ਰ ਉਤਾਰੋ। ਤਾਂ ਇੱਕ ਪੋਸਟ Preet Harpal ਨੇ ਸਾਂਝੀ ਕੀਤੀ ਹੈ ਔਰ ਸਟੋਰੀਜ਼ ਵੀ ਤੁਸੀਂ ਦੇਖ ਸਕਦੇ ਹੋ। Baupur ਜੱਟਾਂ ਪਿੰਡ ਜਾ ਕੇ Preet Harpal ਨੇ ਮੋਰਚਾ ਸਾਂਭ ਲਿਆ ਹੈ। ਉੱਥੇ ਜਾ ਕੇ ਚਾਹ ਪਕੌੜਿਆਂ ਦਾ ਲੰਗਰ ਲਾ ਦਿੱਤਾ ਹੈ। ਦੋ ਦਿਨ ਇਹ ਲੰਗਰ ਚੱਲੇਗਾ। ਉਹਨਾਂ ਨੇ ਇਨਫੋਰਮੇਸ਼ਨ ਵੀ ਦਿੱਤੀ ਹੈ ਕਿ ਦੋ ਦਿਨ ਇਹ ਜਿਹੜਾ ਗੁਰੂ ਕਾ ਲੰਗਰ ਚੱਲੇਗਾ। ਤੇ ਸਟੋਰੀਜ਼ ਵੀ ਤੁਸੀਂ ਦੇਖ ਸਕਦੇ ਹੋ ਜਿਸ ਦੇ ਵਿੱਚ Preet Harpal ਮੀਂਹ ਦੇ ਵਿੱਚ ਹੀ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਸਟੋਰੀਜ਼ ਜਿਹੜੀਆਂ ਇੰਸਟਾਗ੍ਰਾਮ ਤੇ ਸਾਂਝੀਆਂ ਕੀਤੀਆਂ ਨੇ, ਹਰ ਪੰਜਾਬੀ ਗਾਇਕ ਅੱਗੇ ਆ ਕੇ ਮੋਰਚਾ ਸਾਂਭਦਾ ਪਿਆ ਤੇ ਉੱਥੇ Preet Harpal ਨੇ ਅੱਗੇ ਆ ਕੇ ਮੋਰਚਾ ਸਾਂਭਿਆ ਤੇ ਗੁਰਦਾਸਪੁਰ ਦੇ ਪਿੰਡ ਦੇ ਪਿੰਡ Baupur ਜੱਟਾਂ ਜਾ ਕੇ ਲੰਗਰ ਲਾ ਦਿੱਤਾ। ਹੜ੍ਹ ਪੀੜਤ ਜਿੰਨੇ ਵੀ ਉੱਥੇ ਵਿਅਕਤੀ ਨੇ ਉੱਥੇ ਜਾ ਕੇ ਉਹਨਾਂ ਦੀ ਸਹਾਇਤਾ ਕਰਦੇ ਪਏ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਇਸ ਵਕਤ ਹੜ੍ਹਾਂ ਦੀ ਮਾਰ ਹੇਠ ਜੂਝ ਰਿਹਾ ਹੈ। ਹਰ ਪਾਸੇ ਹੜ੍ਹ ਹੀ ਹੜ੍ਹ ਆਏ ਹੋਏ ਨੇ। ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਏਰੀਏ ਦੇ ਵਿੱਚ ਜੇ ਜੇ ਗੱਲ ਗੱਲ ਕਰੀਏ ਤਾਂ ਉਸ ਤੋਂ ਬਾਅਦ ਜੇਕਰ ਅਸੀਂ ਸੁਲਤਾਨਪੁਰ ਲੋਧੀ ਏਰੀਏ ਦੀ ਗੱਲ ਕਰੀਏ ਤਾਂ ਹਰ ਪਾਸੇ ਇਸ ਵਕਤ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਤਾਂ ਹਰ ਵਿਅਕਤੀ ਅੱਗੇ ਜਾ ਕੇ ਸੇਵਾ ਕਰਦਾ ਪਿਆ ਹੈ। ਜਿਹੜੇ ਵੀ ਵਿਅਕਤੀ ਹੜ੍ਹ ਦੇ ਨਾਲ ਜੂਝ ਰਹੇ ਨੇ, ਜੋ ਵੀ ਹੜ੍ਹ ਪੀੜਤ ਨੇ, ਅੱਗੇ ਜਾ ਕੇ ਹਰ ਵਿਅਕਤੀ, ਹਰ ਫਾਊਂਡੇਸ਼ਨ ਉੱਥੇ ਜਾ ਕੇ ਹੜ੍ਹ ਪੀੜਤਾਂ ਦੀ ਸਹਾਇਤਾ ਕਰਦੀ ਪਈ ਹੈ। ਤਾਂ ਉੱਥੇ ਹੀ ਪੰਜਾਬੀ ਗਾਇਕ ਵੀ ਕਿਸੇ ਨਾਲੋਂ ਘੱਟ ਨਹੀਂ। ਪੰਜਾਬੀ ਗਾਇਕ Preet Harpal ਨੇ ਵੀ ਗੁਰਦਾਸਪੁਰ ਦੇ ਪਿੰਡ Baupur ਜੱਟਾਂ ਵਿੱਚ ਜਾ ਕੇ ਸੇਵਾ ਸਾਂਭ ਲਈ ਹੈ। ਉੱਥੇ ਜਾ ਕੇ ਉਹਨਾਂ ਨੇ ਚਾਹ ਪਕੌੜਿਆਂ ਦਾ ਲੰਗਰ ਲਾ ਦਿੱਤਾ ਹੈ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕੁਝ ਸਟੋਰੀਆਂ ਜਿਹੜੀਆਂ ਸਾਂਝੀਆਂ ਕੀਤੀਆਂ ਗਈਆਂ ਨੇ ਇੰਸਟਾਗ੍ਰਾਮ ਤੋਂ Preet Harpal ਨੇ, ਉਹਨਾਂ ਨੇ ਜਿਹੜੀਆਂ ਸਟੋਰੀਜ਼ ਸਾਂਝੀਆਂ ਕੀਤੀਆਂ ਉਸ ਦੇ ਵਿੱਚ ਲਿਖਿਆ ਹੈ ਕਿ ਅੱਜ ਤੇ ਕੱਲ ਦੋ ਦਿਨ ਗੁਰੂ ਘਰ ਕਾ ਲੰਗਰ ਵਰਤਿਆ ਜਾਏਗਾ ਪਿੰਡ Baupur ਜੱਟਾਂ 'ਚ, ਸਭ ਦੇ ਭਲੇ ਦੀ ਅਰਦਾਸ, ਵਾਹਿਗੁਰੂ ਮਿਹਰ ਕਰੇ ਮੇਰੇ ਪੰਜਾਬ ਤੇ, ਕਿਹਦੀ ਨਜ਼ਰ ਲੱਗ ਗਈ ਹੈ ਇਹਦੀ ਨਜ਼ਰ ਉਤਾਰੋ। ਤਾਂ ਇੱਕ ਪੋਸਟ Preet Harpal ਨੇ ਸਾਂਝੀ ਕੀਤੀ ਹੈ ਔਰ ਸਟੋਰੀਜ਼ ਵੀ ਤੁਸੀਂ ਦੇਖ ਸਕਦੇ ਹੋ। Baupur ਜੱਟਾਂ ਪਿੰਡ ਜਾ ਕੇ Preet Harpal ਨੇ ਮੋਰਚਾ ਸਾਂਭ ਲਿਆ ਹੈ। ਉੱਥੇ ਜਾ ਕੇ ਚਾਹ ਪਕੌੜਿਆਂ ਦਾ ਲੰਗਰ ਲਾ ਦਿੱਤਾ ਹੈ। ਦੋ ਦਿਨ ਇਹ ਲੰਗਰ ਚੱਲੇਗਾ। ਉਹਨਾਂ ਨੇ ਇਨਫੋਰਮੇਸ਼ਨ ਵੀ ਦਿੱਤੀ ਹੈ ਕਿ ਦੋ ਦਿਨ ਇਹ ਜਿਹੜਾ ਗੁਰੂ ਕਾ ਲੰਗਰ ਚੱਲੇਗਾ। ਤੇ ਸਟੋਰੀਜ਼ ਵੀ ਤੁਸੀਂ ਦੇਖ ਸਕਦੇ ਹੋ ਜਿਸ ਦੇ ਵਿੱਚ Preet Harpal ਮੀਂਹ ਦੇ ਵਿੱਚ ਹੀ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਸਟੋਰੀਜ਼ ਜਿਹੜੀਆਂ ਇੰਸਟਾਗ੍ਰਾਮ ਤੇ ਸਾਂਝੀਆਂ ਕੀਤੀਆਂ ਨੇ, ਹਰ ਪੰਜਾਬੀ ਗਾਇਕ ਅੱਗੇ ਆ ਕੇ ਮੋਰਚਾ ਸਾਂਭਦਾ ਪਿਆ ਤੇ ਉੱਥੇ Preet Harpal ਨੇ ਅੱਗੇ ਆ ਕੇ ਮੋਰਚਾ ਸਾਂਭਿਆ ਤੇ ਗੁਰਦਾਸਪੁਰ ਦੇ ਪਿੰਡ ਦੇ ਪਿੰਡ Baupur ਜੱਟਾਂ ਜਾ ਕੇ ਲੰਗਰ ਲਾ ਦਿੱਤਾ। ਹੜ੍ਹ ਪੀੜਤ ਜਿੰਨੇ ਵੀ ਉੱਥੇ ਵਿਅਕਤੀ ਨੇ ਉੱਥੇ ਜਾ ਕੇ ਉਹਨਾਂ ਦੀ ਸਹਾਇਤਾ ਕਰਦੇ ਪਏ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਇਸ ਵਕਤ ਹੜ੍ਹਾਂ ਦੀ ਮਾਰ ਹੇਠ ਜੂਝ ਰਿਹਾ ਹੈ। ਹਰ ਪਾਸੇ ਹੜ੍ਹ ਹੀ ਹੜ੍ਹ ਆਏ ਹੋਏ ਨੇ। ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਏਰੀਏ ਦੇ ਵਿੱਚ ਜੇ ਜੇ ਗੱਲ ਗੱਲ ਕਰੀਏ ਤਾਂ ਉਸ ਤੋਂ ਬਾਅਦ ਜੇਕਰ ਅਸੀਂ ਸੁਲਤਾਨਪੁਰ ਲੋਧੀ ਏਰੀਆ ਦੀ ਗੱਲ ਕਰੀਏ ਤਾਂ ਹਰ ਪਾਸੇ ਇਸ ਵਕਤ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਤਾਂ ਹਰ ਵਿਅਕਤੀ ਅੱਗੇ ਜਾ ਕੇ ਸੇਵਾ ਕਰਦਾ ਪਿਆ ਹੈ। ਜਿਹੜੇ ਵੀ ਵਿਅਕਤੀ ਹੜ੍ਹ ਦੇ ਨਾਲ ਜੂਝ ਰਹੇ ਨੇ, ਜੋ ਵੀ ਹੜ੍ਹ ਪੀੜਤ ਨੇ, ਅੱਗੇ ਜਾ ਕੇ ਹਰ ਵਿਅਕਤੀ, ਹਰ ਫਾਊਂਡੇਸ਼ਨ ਉੱਥੇ ਜਾ ਕੇ ਹੜ੍ਹ ਪੀੜਤਾਂ ਦੀ ਸਹਾਇਤਾ ਕਰਦੀ ਪਈ ਹੈ। ਤਾਂ ਉੱਥੇ ਹੀ ਪੰਜਾਬੀ ਗਾਇਕ ਵੀ ਕਿਸੇ ਨਾਲੋਂ ਘੱਟ ਨਹੀਂ। ਪੰਜਾਬੀ ਗਾਇਕ Preet Harpal ਨੇ ਵੀ ਗੁਰਦਾਸਪੁਰ ਦੇ ਪਿੰਡ Baupur ਜੱਟਾਂ ਵਿੱਚ ਜਾ ਕੇ ਸੇਵਾ ਸਾਂਭ ਲਈ ਹੈ। ਉੱਥੇ ਜਾ ਕੇ ਉਹਨਾਂ ਨੇ ਚਾਹ ਪਕੌੜਿਆਂ ਦਾ ਲੰਗਰ ਲਾ ਦਿੱਤਾ ਹੈ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕੁਝ ਅ, ਸਟੋਰੀਆਂ ਜਿਹੜੀਆਂ ਸਾਂਝੀਆਂ ਕੀਤੀਆਂ ਗਈਆਂ ਨੇ ਇੰਸਟਾਗ੍ਰਾਮ ਤੋਂ Preet Harpal ਨੇ, ਉਹਨਾਂ ਨੇ ਅ, ਜਿਹੜੀਆਂ ਸਟੋਰੀਜ਼ ਸਾਂਝੀਆਂ ਕੀਤੀਆਂ ਉਸ ਦੇ ਵਿੱਚ ਲਿਖਿਆ ਹੈ ਕਿ ਅੱਜ ਤੇ ਕੱਲ ਦੋ ਦਿਨ ਗੁਰੂ ਘਰ ਕਾ ਲੰਗਰ ਵਰਤਿਆ ਜਾਏਗਾ ਪਿੰਡ Baupur ਜੱਟਾਂ 'ਚ। ਸਭ ਦੇ ਭਲੇ ਦੀ ਅਰਦਾਸ, ਵਾਹਿਗੁਰੂ ਮਿਹਰ ਕਰੇ ਮੇਰੇ ਪੰਜਾਬ ਤੇ, ਕਿਹਦੀ ਨਜ਼ਰ ਲੱਗ ਗਈ ਹੈ ਇਹਦੀ ਨਜ਼ਰ ਉਤਾਰੋ। ਤਾਂ ਇੱਕ ਪੋਸਟ Preet Harpal ਨੇ ਸਾਂਝੀ ਕੀਤੀ ਹੈ ਔਰ ਸਟੋਰੀਜ਼ ਵੀ ਤੁਸੀਂ ਦੇਖ ਸਕਦੇ ਹੋ। Baupur ਜੱਟਾਂ ਪਿੰਡ ਜਾ ਕੇ Preet Harpal ਨੇ ਮੋਰਚਾ ਸਾਂਭ ਲਿਆ ਹੈ। ਉੱਥੇ ਜਾ ਕੇ ਚਾਹ ਪਕੌੜਿਆਂ ਦਾ ਲੰਗਰ ਲਾ ਦਿੱਤਾ ਹੈ। ਦੋ ਦਿਨ ਇਹ ਲੰਗਰ ਚੱਲੇਗਾ। ਉਹਨਾਂ ਨੇ ਇਨਫੋਰਮੇਸ਼ਨ ਵੀ ਦਿੱਤੀ ਹੈ ਕਿ ਦੋ ਦਿਨ ਇਹ ਜਿਹੜਾ ਗੁਰੂ ਕਾ ਲੰਗਰ ਚੱਲੇਗਾ। ਤੇ ਸਟੋਰੀਜ਼ ਵੀ ਤੁਸੀਂ ਦੇਖ ਸਕਦੇ ਹੋ ਜਿਸ ਦੇ ਵਿੱਚ Preet Harpal ਮੀਂਹ ਦੇ ਵਿੱਚ ਹੀ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਸਟੋਰੀਜ਼ ਜਿਹੜੀਆਂ ਇੰਸਟਾਗ੍ਰਾਮ ਤੇ ਸਾਂਝੀਆਂ ਕੀਤੀਆਂ ਨੇ, ਹਰ ਪੰਜਾਬੀ ਗਾਇਕ ਅੱਗੇ ਆ ਕੇ ਮੋਰਚਾ ਸਾਂਭਦਾ ਪਿਆ ਤੇ ਉੱਥੇ ਹੀ Preet Harpal ਨੇ ਅੱਗੇ ਆ ਕੇ ਮੋਰਚਾ ਸਾਂਭਿਆ ਹੈ ਤੇ ਗੁਰਦਾਸਪੁਰ ਦੇ ਪਿੰਡ ਦੇ ਪਿੰਡ Baupur ਜੱਟਾਂ ਜਾ ਕੇ ਲੰਗਰ ਲਾ ਦਿੱਤਾ। ਹੜ੍ਹ ਪੀੜਤ ਜਿੰਨੇ ਵੀ ਉੱਥੇ ਵਿਅਕਤੀ ਨੇ ਉੱਥੇ ਜਾ ਕੇ ਉਹਨਾਂ ਦੀ ਸਹਾਇਤਾ ਕਰਦੇ ਪਏ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਇਸ ਵਕਤ ਹੜ੍ਹਾਂ ਦੀ ਮਾਰ ਹੇਠ ਜੂਝ ਰਿਹਾ ਹੈ। ਹਰ ਪਾਸੇ ਹੜ੍ਹ ਹੀ ਹੜ੍ਹ ਆਏ ਹੋਏ ਨੇ। ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਏਰੀਏ ਦੇ ਵਿੱਚ ਜੇ ਜੇ ਗੱਲ ਗੱਲ ਕਰੀਏ ਤਾਂ ਉਸ ਤੋਂ ਬਾਅਦ ਜੇਕਰ ਅਸੀਂ ਸੁਲਤਾਨਪੁਰ ਲੋਧੀ ਏਰੀਏ ਦੀ ਗੱਲ ਕਰੀਏ ਤਾਂ ਹਰ ਪਾਸੇ ਇਸ ਵਕਤ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਤਾਂ ਹਰ ਵਿਅਕਤੀ ਅੱਗੇ ਜਾ ਕੇ ਸੇਵਾ ਕਰਦਾ ਪਿਆ ਹੈ। ਜਿਹੜੇ ਵੀ ਵਿਅਕਤੀ ਹੜ੍ਹ ਦੇ ਨਾਲ ਜੂਝ ਰਹੇ ਨੇ, ਜੋ ਵੀ ਹੜ੍ਹ ਪੀੜਤ ਨੇ, ਅੱਗੇ ਜਾ ਕੇ ਹਰ ਵਿਅਕਤੀ, ਹਰ ਫਾਊਂਡੇਸ਼ਨ ਉੱਥੇ ਜਾ ਕੇ ਹੜ੍ਹ ਪੀੜਤਾਂ ਦੀ ਸਹਾਇਤਾ ਕਰਦੀ ਪਈ ਹੈ। ਤਾਂ ਉੱਥੇ ਹੀ ਪੰਜਾਬੀ ਗਾਇਕ ਵੀ ਕਿਸੇ ਨਾਲੋਂ ਘੱਟ ਨਹੀਂ। ਪੰਜਾਬੀ ਗਾਇਕ Preet Harpal ਨੇ ਵੀ ਗੁਰਦਾਸਪੁਰ ਦੇ ਪਿੰਡ Baupur ਜੱਟਾਂ ਵਿੱਚ ਜਾ ਕੇ ਸੇਵਾ ਸਾਂਭ ਲਈ ਹੈ। ਉੱਥੇ ਜਾ ਕੇ ਉਹਨਾਂ ਨੇ ਚਾਹ ਪਕੌੜਿਆਂ ਦਾ ਲੰਗਰ ਲਾ ਦਿੱਤਾ ਹੈ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕੁਝ ਅ, ਸਟੋਰੀਆਂ ਜਿਹੜੀਆਂ ਸਾਂਝੀਆਂ ਕੀਤੀਆਂ ਗਈਆਂ ਨੇ ਇੰਸਟਾਗ੍ਰਾਮ ਤੋਂ Preet Harpal ਨੇ, ਉਹਨਾਂ ਨੇ ਅ, ਜਿਹੜੀਆਂ ਸਟੋਰੀਜ਼ ਸਾਂਝੀਆਂ ਕੀਤੀਆਂ ਉਸ ਦੇ ਵਿੱਚ ਲਿਖਿਆ ਹੈ ਕਿ ਅੱਜ ਤੇ ਕੱਲ ਦੋ ਦਿਨ ਗੁਰੂ ਘਰ ਕਾ ਲੰਗਰ ਵਰਤਿਆ ਜਾਏਗਾ ਪਿੰਡ Baupur ਜੱਟਾਂ 'ਚ। ਸਭ ਦੇ ਭਲੇ ਦੀ ਅਰਦਾਸ, ਵਾਹਿਗੁਰੂ ਮਿਹਰ ਕਰੇ ਮੇਰੇ ਪੰਜਾਬ ਤੇ, ਕਿਹਦੀ ਨਜ਼ਰ ਲੱਗ ਗਈ ਹੈ ਇਹਦੀ ਨਜ਼ਰ ਉਤਾਰੋ। ਤਾਂ ਇੱਕ ਪੋਸਟ Preet Harpal ਨੇ ਸਾਂਝੀ ਕੀਤੀ ਹੈ ਔਰ ਸਟੋਰੀਜ਼ ਵੀ ਤੁਸੀਂ ਦੇਖ ਸਕਦੇ ਹੋ। Baupur ਜੱਟਾਂ ਪਿੰਡ ਜਾ ਕੇ Preet Harpal ਨੇ ਮੋਰਚਾ ਸਾਂਭ ਲਿਆ ਹੈ। ਉੱਥੇ ਜਾ ਕੇ ਚਾਹ ਪਕੌੜਿਆਂ ਦਾ ਲੰਗਰ ਲਾ ਦਿੱਤਾ ਹੈ। ਦੋ ਦਿਨ ਇਹ ਲੰਗਰ ਚੱਲੇਗਾ। ਉਹਨਾਂ ਨੇ ਇਨਫੋਰਮੇਸ਼ਨ ਵੀ ਦਿੱਤੀ ਹੈ ਕਿ ਦੋ ਦਿਨ ਇਹ ਜਿਹੜਾ ਗੁਰੂ ਕਾ ਲੰਗਰ ਚੱਲੇਗਾ। ਤੇ ਸਟੋਰੀਜ਼ ਵੀ ਤੁਸੀਂ ਦੇਖ ਸਕਦੇ ਹੋ ਜਿਸ ਦੇ ਵਿੱਚ Preet Harpal ਮੀਂਹ ਦੇ ਵਿੱਚ ਹੀ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਸਟੋਰੀਜ਼ ਜਿਹੜੀਆਂ ਇੰਸਟਾਗ੍ਰਾਮ ਤੇ ਸਾਂਝੀਆਂ ਕੀਤੀਆਂ ਨੇ, ਹਰ ਪੰਜਾਬੀ ਗਾਇਕ ਅੱਗੇ ਆ ਕੇ ਮੋਰਚਾ ਸਾਂਭਦਾ ਪਿਆ ਤੇ ਉੱਥੇ ਹੀ Preet Harpal ਨੇ ਅੱਗੇ ਆ ਕੇ ਮੋਰਚਾ ਸਾਂਭਿਆ ਹੈ ਤੇ ਗੁਰਦਾਸਪੁਰ ਦੇ ਪਿੰਡ ਦੇ ਪਿੰਡ Baupur ਜੱਟਾਂ ਜਾ ਕੇ ਲੰਗਰ ਲਾ ਦਿੱਤਾ। ਹੜ੍ਹ ਪੀੜਤ ਜਿੰਨੇ ਵੀ ਉੱਥੇ ਵਿਅਕਤੀ ਨੇ ਉੱਥੇ ਜਾ ਕੇ ਉਹਨਾਂ ਦੀ ਸਹਾਇਤਾ ਕਰਦੇ ਪਏ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਇਸ ਵਕਤ ਹੜ੍ਹਾਂ ਦੀ ਮਾਰ ਹੇਠ ਜੂਝ ਰਿਹਾ ਹੈ। ਹਰ ਪਾਸੇ ਹੜ੍ਹ ਹੀ ਹੜ੍ਹ ਆਏ ਹੋਏ ਨੇ। ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਏਰੀਏ ਦੇ ਵਿੱਚ ਜੇ ਜੇ ਗੱਲ ਗੱਲ ਕਰੀਏ ਤਾਂ ਉਸ ਤੋਂ ਬਾਅਦ ਜੇਕਰ ਅਸੀਂ ਸੁਲਤਾਨਪੁਰ ਲੋਧੀ ਏਰੀਏ ਦੀ ਗੱਲ ਕਰੀਏ ਤਾਂ ਹਰ ਪਾਸੇ ਇਸ ਵਕਤ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ। ਤਾਂ ਹਰ ਵਿਅਕਤੀ ਅੱਗੇ ਜਾ ਕੇ ਸੇਵਾ ਕਰਦਾ ਪਿਆ ਹੈ। ਜਿਹੜੇ ਵੀ ਵਿਅਕਤੀ ਹੜ੍ਹ ਦੇ ਨਾਲ ਜੂਝ ਰਹੇ ਨੇ, ਜੋ ਵੀ ਹੜ੍ਹ ਪੀੜਤ ਨੇ, ਅੱਗੇ ਜਾ ਕੇ ਹਰ